ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇੱਕ ਹੀ ਹੈ, ਦੂਜਾ ਹੈ ਹੀ ਕੁਝ ਨਹੀਂ। ਇੱਕ ਸੰਤ ਤਬੀਅਤ, ਫਕੀਰ ਤਬੀਅਤ ਇਸਤਰੀ ਹੋਈ ਹੈ ਜਿਹਦਾ ਨਾਮ ਸੀ ਰਾਬੀਆ। ਉਹ ਪੜ੍ਹ ਰਹੀ ਸੀ ਕੁਝ। ਪੜ੍ਹਦਿਆਂ ਪੜ੍ਹਦਿਆਂ ਉਹਨੇ ਪੈਨ ਚੱਕਿਆ ਤੇ ਇੱਕ ਲਾਈਨ ਕੱਟ ਦਿੱਤੀ, ਜਿਹੜੀ ਕਿਤਾਬ ਉਹ ਪੜ੍ਹਦੀ ਸੀ, ਕੱਟ ਕੇ ਰੱਖ ਦਿੱਤੀ ਉਹ ਕਿਤਾਬ। ਕੁਝ ਸਮੇਂ ਬਾਅਦ ਉਹ ਕਿਤਾਬ ਕਿਸੇ ਹੋਰ ਵਿਅਕਤੀ ਦੇ ਹੱਥ ਲੱਗ ਗਈ। ਉਹਨੇ ਉਹ ਜਿਹੜਾ ਹਿੱਸਾ ਪੜ੍ਹਦਿਆਂ ਪੜ੍ਹਦਿਆਂ ਉੱਥੇ ਆ ਗਿਆ ਜਿੱਥੇ ਉਹਨੂੰ ਕੁਝ ਕੱਟਿਆ ਹੋਇਆ ਸੀ। ਉਹ ਬੜਾ ਕ੍ਰੋਧ ਨਾਲ ਭਰ ਗਿਆ, ਕਹਿਣ ਲੱਗਾ ਵੀ ਇਹ ਕੌਣ ਕਾਫਰ ਬੰਦਾ ਹੈ ਜਿਹਨੇ ਇਸ ਪਵਿੱਤਰ ਗ੍ਰੰਥ ਦੇ ਵਿੱਚ ਵੀ ਆਪਣੀ ਮੱਤ ਵਰਤੀ ਹੈ, ਵੀ ਕੱਟਿਆ ਹੋਇਆ ਕੁਝ। ਉਹ ਰਾਬੀਆ ਕੋਲ ਗਿਆ, ਜਾ ਕੇ ਕਹਿਣ ਲੱਗਾ, ਜੀ ਆਹ ਦੇਖੋ, ਇੱਥੇ ਕੋਈ ਐਸਾ ਬੰਦਾ ਵੀ ਹੈ ਜਿਸ ਨੇ ਆਹ ਕਾਰਜ ਕੀਤਾ ਹੈ। ਰਾਬੀਆ ਕਹਿਣ ਲੱਗੀ, ਬੰਦਾ ਕੋਈ ਨਹੀਂ, ਮੈਂ ਹੀ ਕੀਤਾ ਹੈ। ਉਹ ਕਹਿੰਦਾ, ਮੈਂ ਤੇ ਸੋਚ ਵੀ ਨਹੀਂ ਸਕਦਾ ਵੀ ਪਵਿੱਤਰ ਗ੍ਰੰਥ ਦੇ ਵਿੱਚੋਂ ਤੁਸੀਂ ਆਹ ਚੀਜ਼ ਕੱਟੋਗੇ, ਮੈਂ ਤੇ ਕਲਪਨਾ ਵੀ ਨਹੀਂ ਕਰ ਸਕਦਾ, ਇਹ ਤੁਸੀਂ ਕਿਉਂ ਕੱਟਿਆ? ਉਹ ਕਹਿੰਦੇ, ਤੈਨੂੰ ਪਤਾ ਇੱਥੇ ਲਿਖਿਆ ਕੀ ਹੋਇਆ ਸੀ? ਉਹ ਕਹਿੰਦਾ, ਕੀ ਲਿਖਿਆ ਹੋਇਆ ਸੀ? ਉਹ ਕਹਿੰਦੀ, ਇੱਥੇ ਲਿਖਿਆ ਹੋਇਆ ਸੀ ਕਿ ਫਰਿਸ਼ਤਿਆਂ ਦੇ ਨਾਲ ਪ੍ਰੇਮ ਕਰੋ, ਪਰ ਜੋ ਸ਼ੈਤਾਨ ਬਿਰਤੀਆਂ ਵਾਲੇ ਬੰਦੇ ਨੇ ਉਹਨਾਂ ਨਾਲ ਨਫ਼ਰਤ ਕਰੋ। ਉਹ ਕਹਿੰਦਾ, ਫਿਰ ਚੰਗਾ ਹੀ ਲਿਖਿਆ ਸੀ, ਗਲਤ ਕੀ ਲਿਖਿਆ? ਬਈ ਚੰਗੇ ਬੰਦਿਆਂ ਨਾਲ ਪ੍ਰੇਮ ਕਰਨਾ ਚਾਹੀਦਾ ਹੈ, ਬੁਰਿਆਂ ਨਾਲ ਨਫ਼ਰਤ ਕਰਨੀ ਚਾਹੀਦੀ ਹੈ। ਸਾਡੀ ਵੀ ਸੋਚਣੀ ਇਹ ਕਹਿੰਦੀ ਹੈ ਨਾ ਵੀ ਚੰਗੇ ਦਾ ਭਲਾ ਕਰੋ, ਭਲਾ ਕਰਨ ਲੱਗਿਓ ਤੇ ਦੇਖ ਤੇ ਲਓ ਵੀ ਬੰਦਾ ਚੰਗਾ ਵੀ ਹੈ ਕਿ ਨਹੀਂ ਚੰਗਾ, ਵੀ ਬੁਰੇ ਦਾ ਭਲਾ ਕਿਉਂ ਕਰੀਏ ਭਾਈ? ਉਹ ਰਾਬੀਆ ਕਹਿਣ ਲੱਗੀ, ਮੈਨੂੰ ਇੱਕ ਗੱਲ ਦੱਸ, ਇਹ ਜੋ ਸਾਰੀ ਕਾਇਨਾਤ ਹੈ, ਇਹ ਸਾਰੀ ਸ੍ਰਿਸ਼ਟੀ ਹੈ, ਇਹਨੂੰ ਬਣਾਇਆ ਕਿਹਨੇ ਹੈ? ਉਹ ਕਹਿਣ ਲੱਗਾ, ਜੀ ਪਰਮੇਸ਼ਰ ਨੇ ਬਣਾਇਆ, ਅੱਲਾਹ ਤਾਲਾ ਨੇ ਬਣਾਇਆ। ਉਹ ਕਹਿੰਦੇ, ਇਸ ਸ੍ਰਿਸ਼ਟੀ 'ਚ ਕੁਝ ਐਸਾ ਵੀ ਹੈ ਜਿਹੜਾ ਆਪਣੇ ਆਪ ਬਣਿਆ ਹੋਵੇ, ਆਪਣੀ ਮਰਜ਼ੀ ਨਾਲ ਬਣਿਆ ਹੋਵੇ? ਉਹ ਕਹਿੰਦਾ, ਐਸਾ ਕੈਸੇ ਹੋ ਸਕਦਾ ਜੀ, ਸਾਰਾ ਕੁਝ ਉਹਦੀ ਮਰਜ਼ੀ ਨਾਲ ਬਣਦਾ ਹੈ। ਕਹਿਣ ਲੱਗੀ, ਫਿਰ ਉਹਦੀ ਮਰਜ਼ੀ ਤੋਂ ਬਿਨਾਂ ਵੀ ਕੁਝ ਬਣ ਸਕਦਾ? ਕਹਿੰਦਾ, ਜੀ ਹੋ ਹੀ ਨਹੀਂ ਸਕਦਾ। ਉਹਦੀ ਮਰਜ਼ੀ ਤੋਂ ਬਿਨਾਂ ਕੀ ਬਣ ਸਕਦਾ ਹੈ? ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ। ਰਾਬੀਆ ਕਹਿਣ ਲੱਗੀ, ਫਿਰ ਮੈਨੂੰ ਦੱਸ, ਚੰਗੇ ਕਿਹਨੇ ਬਣਾਏ ਨੇ? ਕਹਿਣ ਲੱਗਾ, ਰੱਬ ਨੇ ਬਣਾਏ ਨੇ। ਫਰਿਸ਼ਤੇ ਕਿਹਨੇ ਬਣਾਏ ਨੇ? ਕਹਿੰਦਾ, ਰੱਬ ਨੇ ਬਣਾਏ ਨੇ। ਫਿਰ ਉਹ ਕਹਿੰਦੀ, ਫਿਰ ਦੱਸ, ਮਾੜੇ ਕਿਹਨੇ ਬਣਾਏ ਨੇ? ਸ਼ੈਤਾਨ ਨੂੰ ਕਿਹਨੇ ਬਣਾਇਆ? ਹੁਣ ਫਸ ਗਿਆ, ਨਾ ਤੇ ਇਹ ਆਖਣ ਜੋਗਾ ਵੀ ਆਪਣੇ ਆਪ ਬਣਿਆ, ਨਾ ਇਹ ਆਖਣ ਜੋਗਾ ਰੱਬ ਨੇ ਬਣਾਇਆ। ਰੱਬ ਨੇ ਬਣਾਇਆ ਤੇ ਰੱਬ ਸ਼ੈਤਾਨ ਬਣਾਉਂਦਾ। ਆਪਣੇ ਆਪ ਬਣਿਆ ਦਾ ਅਰਥ ਰੱਬ ਤੋਂ ਉੱਤੇ ਹੋ ਗਿਆ।
ਉਹ ਕਹਿਣ ਲੱਗੀ, ਜਦੋਂ ਬਣਾਇਆ ਸਾਰਾ ਕੁਝ ਉਸਨੇ ਹੈ, ਫਿਰ ਆਪਾਂ ਕੌਣ ਹੁੰਨੇ ਆ ਇਹ ਗੱਲ ਕਰਨ ਵਾਲੇ ਵੀ ਫਲਾਣੇ ਨਾਲ ਨਫ਼ਰਤ ਕਰੋ, ਫਲਾਣੇ ਨਾਲ ਪ੍ਰੇਮ ਕਰੋ, ਫਲਾਣੇ ਦਾ ਭਲਾ ਕਰੋ, ਫਲਾਣੇ ਦਾ ਭਲਾ ਨਹੀਂ ਕਰਨਾ। ਗੁਰੂ ਨਾਨਕ ਮਹਾਰਾਜ ਕਹਿੰਦੇ ਇੱਕ ਹੀ ਹੈ, ਉਸ ਤੋਂ ਬਿਨਾਂ ਕੁਝ ਨਹੀਂ ਹੈਗਾ, ਸਾਰਾ ਪਸਾਰਾ ਹੀ ਉਹਦਾ ਹੈ। ਜਦੋਂ ਗੁਰੂ ਸਾਹਿਬ ਕਹਿੰਦੇ ਕਰਤਾ ਪੁਰਖ, ਪੁਰਖ ਦਾ ਅਰਥ ਹੈ ਪੁਰੀ ਪੁਰੀ ਵਸੰਤਾ ਸਭ ਪੁਰਖਾ, ਚੰਗੇ ਚ ਵੀ, ਮੰਦੇ ਚ ਵੀ, ਬੁਰੇ ਚ ਵੀ, ਭਲੇ ਚ ਵੀ, ਚੋਰ ਚ ਵੀ, ਸਾਧੂ ਚ ਵੀ, ਧਰਮੀ ਚ ਵੀ, ਅਧਰਮੀ ਚ ਵੀ ਉਹ ਹੀ ਹੈ। ਜਿੱਦਣ ਤੁਸੀਂ ਇੱਕ ਓੰਕਾਰ ਨੂੰ ਸਮਝ ਗਏ, ਨਫ਼ਰਤ ਗਈ, ਦਵੈਸ਼ ਗਿਆ, ਈਰਸ਼ਾ ਗਈ, ਵੈਰ ਗਿਆ, ਆਪਣੇ ਆਪ ਹੀ ਸਾਫ਼ ਹੋ ਜਾਣਾ। ਫਿਰ ਤੁਹਾਨੂੰ ਸਮਝ ਪੈ ਜਾਣੀ ਹੈ, ਬੁਰਾ ਭਲਾ ਕੋ ਕਿਸ ਨੂੰ ਕਹੀਐ, ਸਗਲੇ ਜੀ ਤੁਮਾਰੇ। ਕਿਹਨੂੰ ਬੁਰਾ ਕਹਾਂ, ਕਿਹਨੂੰ ਭਲਾ ਕਹਾਂ, ਸਾਰਿਆਂ 'ਚ ਤੂੰ ਹੀ ਵਸਦਾ ਹੈ, ਤੂੰ ਹੀ ਬਣਾਉਣ ਵਾਲਾ ਹੈ, ਤੂੰ ਹੀ ਰਚਣ ਵਾਲਾ ਹੈ, ਤੇਰੇ ਤੋਂ ਬਿਨਾਂ ਦੂਜਾ ਕੋਈ ਨਹੀਂ ਹੈਗਾ। ਸੋ ਇਹਨੂੰ ਹੀ ਮਹਾਰਾਜ ਕਹਿੰਦੇ ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਕਿ ਉਹਦਾ ਸਭ ਤੋਂ ਵੱਡਾ ਗੁਣ, ਸਭ ਤੋਂ ਵੱਡੀ ਖੂਬੀ ਇਹੀ ਹੈ ਕਿ ਉਸ ਤੋਂ ਬਿਨਾਂ ਕੁਝ ਹੈ ਹੀ ਨਹੀਂ ਹੈ, ਹੈ ਹੀ ਨਹੀਂ ਹੈ, ਉਹ ਹੀ ਹੈ ਬਸ।